ਭਾਗ ਉਹਨਾਂ ਦੇ ਜੀ ਜਿਨ੍ਹਾਂ ਨੇ ਸੰਗਤ ਫੇਰੀ ਪਾਈ। ਧੰਨ ਭਾਗ ਉਹਨਾਂ ਦੇ ਜੀ ਜਿਨ੍ਹਾਂ ਨੇ ਸੰਗਤ ਫੇਰੀ ਪਾਈ।
ਧੰਨ ਭਾਗ ਉਹਨਾਂ ਦੇ ਜੀ ਜਿਨ੍ਹਾਂ ਨੇ ਸੰਗਤ ਫੇਰੀ ਪਾਈ। ਧੰਨ ਭਾਗ ਉਹਨਾਂ ਦੇ ਜੀ ਜਿਨ੍ਹਾਂ ਨੇ ਸੰਗਤ ਫੇਰੀ ਪਾਈ।
ਧੰਨ ਭਾਗ ਉਹਨਾਂ ਦੇ ਜੀ ਜਿਨ੍ਹਾਂ ਦੇ ਵਾਜਾਂ ਵਾਲੇ ਆਏ। ਧੰਨ ਭਾਗ ਉਹਨਾਂ ਦੇ ਜੀ ਜਿਨ੍ਹਾਂ ਦੇ ਵਾਜਾਂ ਵਾਲੇ
ਆਏ। ਧੰਨ ਭਾਗ ਉਹਨਾਂ ਦੇ ਜੀ ਜਿਨ੍ਹਾਂ ਦੇ ਵਾਜਾਂ ਵਾਲੇ ਆਏ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਜੈਕਾਰਾ ਬਾਬੇ ਸਾਧੂ ਸਿੰਘ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਆ ਗਈਆਂ, ਆ ਗਈਆਂ ਦਰਬਾਰ ਸੰਗਤਾਂ ਆ ਗਈਆਂ, ਆ ਗਈਆਂ, ਆ ਗਈਆਂ ਦਰਬਾਰ ਸੰਗਤਾਂ ਆ ਗਈਆਂ।
ਸਤਿਗੁਰਾਂ ਨੇ ਚਿੱਠੀਆਂ ਪਾਈਆਂ, ਸਤਿਗੁਰਾਂ ਨੇ ਚਿੱਠੀਆਂ ਪਾਈਆਂ। ਸਤਿਗੁਰਾਂ ਨੇ ਦਰ ਤੇ ਪੁਗਾਈਆਂ, ਸਤਿਗੁਰਾਂ ਨੇ ਦਰ ਤੇ ਪੁਗਾਈਆਂ।
ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ 10ਵੀਂ। ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਫਿਰ ਗੁਰੂ ਅੰਗਦ ਤੇ ਗੁਰੂ ਅਮਰਦਾਸ ਰਮਦਾਸੈ ਹੋਈ ਸਹਾਇ। ਅਰਜਨ ਹਰਗੋਬਿੰਦ ਨੌ ਸਿਮਰਿਐ ਸ੍ਰੀ ਹਰਿ ਰਾਏ। ਸ੍ਰੀ ਹਰਿਕ੍ਰਿਸ਼ਨ ਧਿਆਈਐ ਜਿਸ ਡਿਠੈ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੈ ਧਾਇ, ਸਭ ਥਾਈਂ ਹੋਏ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਭ ਥਾਈਂ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਜੋਤ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਪਾਕ ਦੀਦਾਰ ਦਾ ਧਿਆਨ ਧਰ ਕੇ ਖਾਲਸਾ ਸਾਹਿਬ ਬੋਲੋ ਜੀ ਵਾਹਿਗੁਰੂ, ਵਾਹਿਗੁਰੂ। ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੇ ਓਟ ਸੱਚੇ ਪਿਤਾ ਮਹਾਰਾਜ ਜੀਓ, ਆਪ ਜੀ ਦੇ ਹਜ਼ੂਰ ਅਰਦਾਸ ਬੇਨਤੀ ਪ੍ਰਾਰਥਨਾ ਬਿਨੈ ਜੋਦੜੀ ਹੈ ਮਹਾਰਾਜ ਜੀਓ। ਬਾ ਪ੍ਰਗਟਿਓ ਮਰਦ ਅਗੰਮੜਾ, ਵਿਆਮ ਅਕੇਲਾ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀਓ, ਆਪ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਮਨਾਉਂਦਿਆਂ ਹੋਇਆਂ ਆਪ ਜੀ ਦੇ ਨਗਰ ਦੀਆਂ ਸੰਗਤਾਂ ਵੱਲੋਂ ਮਹਾਰਾਜ ਜੀਓ, ਆਪ ਜੀ ਦੇ ਗੁਣ ਗਾਉਂਦਿਆਂ ਹੋਇਆਂ ਪ੍ਰਭਾਤ ਫੇਰੀਆਂ ਕੱਢੀਆਂ ਜਾ ਰਹੀਆਂ ਹਨ। ਸ਼ਬਦ ਕੀਰਤਨ ਕਰਦਿਆਂ ਹੋਇਆਂ ਸੰਗਤਾਂ ਮਹਾਰਾਜ ਜੀਓ, ਗੁਰਦੁਆਰਾ ਬਾਬਾ ਫਲਾਹੀ ਸਾਹਿਬ ਮਹਾਰਾਜ ਜੀਓ, ਬਾਬਾ ਸਾਧੂ ਸਿੰਘ ਜੀ ਦੇ ਸਥਾਨ ਤੇ ਆ ਕਰਕੇ ਸੰਗਤਾਂ ਨੇ ਚਾਅ ਦੇ ਲੰਗਰ ਛਕੇ ਹਨ। ਮਹਾਰਾਜ ਜੀਓ, ਆਪ ਜੀ ਨੇ ਕਿਰਪਾ ਕਰਨੀ, ਆਪ ਜੀ ਜਾਣੀ ਜਾਣ ਹੋ, ਜਿਨ੍ਹਾਂ ਜਿਨ੍ਹਾਂ ਸੰਗਤਾਂ ਨੇ ਜੋ ਜੋ ਸੇਵਾਵਾਂ ਕੀਤੀਆਂ, ਤਿਨ੍ਹਾਂ ਨੂੰ ਚੜ੍ਹਦੀ ਕਲਾ ਵਾਲਾ ਜੀਵਨ ਬਖਸ਼ਿਸ਼ ਕਰਨਾ, ਗੁਰਸਿੱਖੀ ਜੀਵਨ ਬਖਸ਼ਿਸ਼ ਕਰਨਾ, ਅੰਗ ਸੰਗ ਸਹਾਈ ਹੋਣਾ। ਮਹਾਰਾਜ ਜੀਓ, ਆਪ ਜੀ ਨੇ ਕਿਰਪਾ ਕਰਨੀ, ਬਾਣੀ ਬਾਣੀ ਨਾਲ ਜੋੜ ਕੇ ਰੱਖਣਾ, ਮਿਹਰਾਂ ਭਰਿਆ ਹੱਥ ਸਿਰ ਤੇ ਰੱਖਣਾ। ਮਹਾਰਾਜ ਜੀਓ, ਆਪ ਜੀ ਨੇ ਕਿਰਪਾ ਕਰਨੀ, ਆਈਆਂ ਹੋਈਆਂ ਸੰਗਤਾਂ ਦੀਆਂ ਹਾਜ਼ਰੀਆਂ ਦਰ ਪ੍ਰਵਾਨ ਕਰਨੀਆਂ, ਕਦਮ ਕਦਮ ਲੇਖੇ ਚਲਾਉਣਾ। ਮਹਾਰਾਜ ਜੀ, ਕਿਰਪਾ ਕਰੋ, ਆਪ ਜੀ ਸੰਗਤਾਂ ਨੂੰ ਗੁਰੂ ਘਰ ਨੂੰ ਜਾਣ ਦੀ ਆਗਿਆ ਬਖਸ਼ਿਸ਼ ਕਰੋ। ਆਪ ਜੀ ਦਾ ਨਾਮ ਚਿੱਤੇ ਆਵੇ, ਨਾਨਕ ਨਾਮ ਤੇਰੇ ਭਾਣੇ ਸਰਬੱਤ ਦਾ ਭਲਾ।
ਚੜ੍ਹਦੀ ਕਲਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ, ਫਤਿਹ।
ਚਮਕਾਰੇ ਪੈਂਦੇ ਚੱਕਰਾਂ ਦੇ, ਚਮਕਾਰੇ ਪੈਂਦੇ ਚੱਕਰਾਂ ਦੇ।
ਜਦ ਗੁਰੂ ਗੋਬਿੰਦ ਸਿੰਘ ਆਏ।
ਚਮਕਾਰੇ ਪੈਂਦੇ ਚੱਕਰਾਂ ਦੇ, ਚਮਕਾਰੇ ਪੈਂਦੇ ਚੱਕਰਾਂ ਦੇ, ਚਮਕਾਰੇ ਪੈਂਦੇ ਚੱਕਰਾਂ ਦੇ। ਪਟਨੇ ਸ਼ਹਿਰ ਦਾ ਜਨਮ ਗੁਰਾਂ ਦਾ, ਪਟਨੇ ਸ਼ਹਿਰ ਦਾ
ਸ਼ਹਿਰ ਦਾ ਜਨਮ ਗੁਰਾਂ ਦਾ, ਪਟਨੇ ਸ਼ਹਿਰ ਦਾ ਜਨਮ ਗੁਰਾਂ ਦਾ।
ਅਨੰਦਪੁਰ ਡੇਰੇ ਲਾਏ
ਸਿੰਘ ਆਏ, ਚਮਕਾਰੇ ਪੈਂਦੇ ਚੱਕਰਾਂ ਦੇ, ਚਮਕਾਰੇ ਪੈਂਦੇ ਚੱਕਰਾਂ ਦੇ।
ਕੌਣ ਗੁਰਾਂ ਦਾ ਪਿਤਾ ਸੁਣੀਂਦਾ, ਕੌਣ ਗੁਰਾਂ ਦਾ ਪਿਤਾ ਸੁਣੀਂਦਾ, ਗੁਰਾਂ ਦੇ ਚੀਰਾ ਸੋਹੇ,
ਕੌਣ ਸ਼ੀਸ਼ ਗੁਰਾਂ ਦੇ ਚੀਰਾ ਸੋਹੇ, ਸ਼ੀਸ਼ ਗੁਰਾਂ ਦੇ ਚੀਰਾ ਸੋਹੇ।
ਕਲਗੀਆਂ ਨਾਲ ਸਜਾਏ, ਚਮਕਾਰੇ ਪੈਂਦੇ ਚੱਕਰਾਂ ਦੇ, ਚਮਕਾਰੇ ਪੈਂਦੇ ਚੱਕਰਾਂ ਦੇ।
ਗੁਰੂ ਗੋਬਿੰਦ ਸਿੰਘ ਆਏ, ਚਮਕਾਰੇ ਪੈਂਦੇ ਚੱਕਰਾਂ ਦੇ।
ਗਲ ਗੁਰਾਂ ਦੇ ਪੀਲਾ ਚੋਲਾ, ਗਲ ਗੁਰਾਂ ਦੇ ਪੀਲਾ ਚੋਲਾ,
ਗਲ ਗੁਰਾਂ ਦੇ ਪੀਲਾ ਚੋਲਾ, ਗਲ ਗੁਰਾਂ ਦੇ ਪੀਲਾ ਚੋਲਾ।
ਬਟਨੇ ਨਾਲ ਸਜਾਏ, ਚਮਕਾਰੇ ਪੈਂਦੇ ਚੱਕਰਾਂ ਦੇ, ਚਮਕਾਰੇ ਪੈਂਦੇ ਚੱਕਰਾਂ ਦੇ।
ਗੁਰੂ ਗੋਬਿੰਦ ਸਿੰਘ ਆਏ, ਚਮਕਾਰੇ ਪੈਂਦੇ ਚੱਕਰਾਂ ਦੇ, ਚਮਕਾਰੇ ਪੈਂਦੇ ਚੱਕਰਾਂ ਦੇ।
ਪੈਰ ਗੁਰਾਂ ਦੇ ਮਖਮਲ ਜਾਮਾ, ਪੈਰ ਗੁਰਾਂ ਦੇ ਮਖਮਲ ਜੋੜਾ,
ਪੈਰ ਗੁਰਾਂ ਦੇ ਮਖਮਲ ਜੋੜਾ, ਪੈਰ ਗੁਰਾਂ ਦੇ ਮਖਮਲ ਜੋੜਾ।
ਤਿੱਲੇ ਨਾਲ ਸਜਾਏ, ਚਮਕਾਰੇ ਪੈਂਦੇ ਚੱਕਰਾਂ ਦੇ, ਚਮਕਾਰੇ ਪੈਂਦੇ ਚੱਕਰਾਂ ਦੇ, ਚੱਕਰਾਂ ਦੇ, ਚਮਕਾਰੇ ਪੈਂਦੇ ਚੱਕਰਾਂ ਦੇ।
ਜਦ ਗੁਰੂ ਗੋਬਿੰਦ ਸਿੰਘ ਆਏ, ਚਮਕਾਰੇ ਪੈਂਦੇ ਚੱਕਰਾਂ ਦੇ, ਚਮਕਾਰੇ ਪੈਂਦੇ ਚੱਕਰਾਂ ਦੇ। ਦਸਵੇਂ ਪਿਤਾ ਜੀ ਤੇਰੇ ਲਾਲ ਅੱਜ ਘਰ ਨਹੀਂ ਆਏ, ਦਸਵੇਂ ਪਿਤਾ ਜੀ ਤੇਰੇ ਲਾਲ ਅੱਜ ਘਰ ਨਹੀਂ ਆਏ।
ਸਰਸਾ ਨਦੀ ਤੇ ਪਿਆ ਵਿਛੋੜਾ, ਸਰਸਾ ਨਦੀ ਤੇ ਪਿਆ ਵਿਛੋੜਾ,
ਸਰਸਾ ਨਦੀ ਤੇ ਪਿਆ ਵਿਛੋੜਾ, ਸਰਸਾ ਨਦੀ ਤੇ ਪਿਆ ਵਿਛੋੜਾ।
ਛੋਟੇ ਬੱਚਿਆਂ ਨਾਲ ਅੱਜ ਘਰ ਨਹੀਂ ਆਏ, ਦਸਵੇਂ ਪਿਤਾ ਜੀ ਤੇਰੇ ਲਾਲ ਅੱਜ ਘਰ ਨਹੀਂ ਆਏ,
ਦਸਵੇਂ ਪਿਤਾ ਜੀ ਤੇਰੇ ਲਾਲ ਅੱਜ ਘਰ ਨਹੀਂ ਆਏ, ਦਸਵੇਂ ਪਿਤਾ ਜੀ ਤੇਰੇ ਲਾਲ ਅੱਜ ਘਰ ਨਹੀਂ ਆਏ।
12 ਸਾਲਾਂ ਦਾ ਪੱਕਾ ਰਸੋਈਆ, 12 ਸਾਲਾਂ ਦਾ ਪੱਕਾ ਰਸੋਈਆ,
12 ਸਾਲਾਂ ਦਾ ਪੱਕਾ ਰਸੋਈਆ, 12 ਸਾਲਾਂ ਦਾ ਪੱਕਾ ਰਸੋਈਆ।
ਲੈ ਗਿਆ ਆਪਣੇ ਨਾਲ ਅੱਜ ਘਰ ਨਹੀਂ ਆਏ, ਲੈ ਗਿਆ ਆਪਣੇ ਨਾਲ ਅੱਜ ਘਰ ਨਹੀਂ ਆਏ।
ਲੈ ਗਿਆ ਆਪਣੇ ਨਾਲ ਅੱਜ ਘਰ ਨਹੀਂ ਆਏ, ਲੈ ਗਿਆ ਆਪਣੇ ਨਾਲ ਅੱਜ ਘਰ ਨਹੀਂ ਆਏ।
ਪ੍ਰੇਮ ਵਾਲੀ ਗਲੀ ਵਿੱਚੋਂ ਕੋਈ ਕੋਈ ਲੰਘਦਾ, ਪ੍ਰੇਮ ਵਾਲੀ ਗਲੀ ਵਿੱਚੋਂ ਕੋਈ ਕੋਈ ਲੰਘਦਾ। ਜਿਹੜਾ ਲੰਘ ਜਾਵੇ ਪ੍ਰੇਮੀ ਸਤਸੰਗ ਦਾ, ਜਿਹੜਾ ਲੰਘ ਜਾਵੇ ਪ੍ਰੇਮੀ ਸਤਸੰਗ ਦਾ,
ਜਿਹੜਾ ਲੰਘ ਜਾਵੇ ਉਹ ਪ੍ਰੇਮੀ ਸਤਸੰਗ ਦਾ, ਜਿਹੜਾ ਲੰਘ ਜਾਵੇ ਉਹ ਪ੍ਰੇਮੀ ਸਤਸੰਗ ਦਾ।
ਮੋਈ ਵਿੱਚੋਂ ਕੋਈ ਕੋਈ ਲੰਘਦਾ, ਜਿਹੜਾ ਲੰਘ ਜਾਵੇ ਪ੍ਰੇਮੀ ਸਤਸੰਗ ਦਾ, ਜਿਹੜਾ ਲੰਘ ਜਾਵੇ ਪ੍ਰੇਮੀ ਸਤਸੰਗ ਦਾ,
ਜਿਹੜਾ ਲੰਘ ਜਾਵੇ ਉਹ ਪ੍ਰੇਮੀ ਸਤਸੰਗ ਦਾ, ਜਿਹੜਾ ਲੰਘ ਜਾਵੇ ਉਹ ਪ੍ਰੇਮੀ ਸਤਸੰਗ ਦਾ।
ਭਾਈ ਜੀ ਦਿਆਲਾ ਹੋਵੇ,
ਭਾਈ ਜੀ ਦਿਆਲਾ ਹੋਵੇ, ਭਾਈ ਜੀ ਨਿਰਾਲਾ ਹੋਵੇ, ਭਾਈ ਨਿਰਾਲਾ ਹੋਵੇ, ਦੇਗ ਵਾਲਾ ਹੋਵੇ, ਦੇਗ ਵਾਲਾ ਹੋਵੇ, ਦੇਗ।
ਧੰਨ ਹੈ, ਧੰਨ ਹੈ, ਧੰਨ ਹੈ, ਤੇਰਾ ਪੰਥ ਖਾਲਸਾ ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ, ਤੇਰਾ ਪੰਥ ਖਾਲਸਾ ਧੰਨ ਹੈ।
ਧੰਨ ਹੈ, ਧੰਨ ਹੈ, ਧੰਨ ਹੈ, ਤੇਰੀ ਸਾਧ ਸੰਗਤ ਜੀ ਧੰਨ ਹੈ।
ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ,
ਇੰਦਰ
ਚੇਲੇ ਸਗਲ ਜਗਤ, ਚੰਗਿਆਈਆਂ ਬੁਰਿਆਈਆਂ,
ਕਰਮ ਹਜ਼ੂਰ,
ਕਰਮੀ ਆਪੋ ਆਪਣੀ,
ਤੇਰੇ
ਦੂਰ। ਜਿਨੀ ਨਾਮ ਧਿਆਇਆ,
ਨਰਕ
ਨਾਨਕ ਤੇ ਮੁਖ ਉਜਲੇ, ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਪਿੱਤ ਪਰੇ ਦੀ ਲਾਜ, ਚਿੱਟਾ ਹੁਕਮ ਜੋਸ਼ੀ ਦੋਸ਼ੀ ਕੋ ਸਿੰਘਣੀਆਂ ਸਰਬੱਤ ਗੁਰਦੁਆਰਾ ਸਿੰਘ ਸਾਹਿਬ ਜੀ ਕੋ ਸਤਿ ਸ੍ਰੀ ਅਕਾਲ। ਲਾਲੀਆਂ ਫੌਜਾਂ ਵਾਲਿਓ ਮਾਲਕੋ ਸਤਿਗੁਰੂ, ਫੌਜਾਂ ਰੱਖਿਓ ਧਿਆਨ ਮਰਨ ਦੀਆਂ। ਖਾਲਸਾ ਸਦਾ ਜਪੇ ਅਕਾਲ, ਅਕਾਲ, ਅਕਾਲ। ਤੇਗ ਤੇਗ ਫਤਿਹ ਸਰਬੱਤ ਖਾਲਸੇ ਕੀ ਹਰ ਮੈਦਾਨ ਫਤਿਹ, ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।